ਭਾਰੀ ਮੀਂਹ ਕਰਕੇ ਪੰਜਾਬ ਦੇ ਵਿੱਚ ਆਏ ਹੜ੍ਹਾਂ ਤੋਂ ਬਾਅਦ ਪੰਜਾਬ ਸਰਕਾਰ ਦੇ ਨਾਲ ਨਾਲ ਕਈ ਸਮਾਜਿਕ ਸੰਸਥਾਵਾਂ ਵੱਲੋਂ ਵੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਹੋਏ ਅੱਜ Mohali Press Club ਦੀ ਜਨਰਲ ਮੀਟਿੰਗ ਕੀਤੀ ਗਈ ਅਤੇ ਹੜ੍ਹ ਪੀੜਤਾਂ ਵਾਸਤੇ ਜਲਦ ਹੀ ਰਾਹਤ ਕੋਸ਼ ਜਾਰੀ ਕੀਤਾ ਜਾਵੇਗਾ। ਇਸ ਸੰਬੰਧਿਤ Mohali Press Club ਦੇ ਜਨਰਲ ਸੈਕਟਰੀ ਗੁਰਮੀਤ ਸਿੰਘ ਸ਼ਾਹੀ ਨੇ ਦਿੱਤੀ ਜਾਣਕਾਰੀ।
ਫੈਸਲੇ ਤਾਂ ਜੀ ਮੇਨ ਤਾਂ ਜੀ ਜਿਵੇਂ ਹੁਣ ਪੰਜਾਬ 'ਚ ਆਪਾਂ ਨੂੰ ਪਤਾ ਹੀ ਹੈ ਜੀ, ਪਿਛਲੇ ਤਕਰੀਬਨ 20-25 ਦਿਨਾਂ ਤੋਂ ਜੋ ਹੜ੍ਹ ਦਾ ਪ੍ਰਕੋਪ ਹੈ ਜੀ, ਉਹਦੇ ਬਾਰੇ ਸਾਰੇ ਕੰਟਰੀਬਿਊਟ ਕਰਨ ਬਾਰੇ ਸੋਚ ਰਹੇ ਹਾਂ ਜੀ। ਤੇ ਸਾਡੇ ਕੋਲੇ ਕੋਈ ਇੰਨੇ ਸਾਧਨ ਤਾਂ ਹੈ ਨਹੀਂ ਜੀ ਜ਼ਿਆਦਾ, ਫਿਰ ਵੀ ਸਭ ਨੇ ਜੀ ਆਪਣੀ ਆਪਣੀ ਸਮਰੱਥਾ ਮੁਤਾਬਕ ਕੰਟਰੀਬਿਊਟ ਕਰਨ ਦਾ ਫੈਸਲਾ ਕੀਤਾ ਹੈ। ਤੇ ਨਾਲ ਇਹ ਵੀ ਫੈਸਲਾ ਕੀਤਾ ਵੀ ਜਿੰਨੇ ਕੁ ਸਾਡੇ ਕੋਲ ਫੰਡ ਇਕੱਠੇ ਹੋਣਗੇ, ਉਹਦੇ ਹਿਸਾਬ ਨਾਲ ਜ਼ਿਆਦਾ ਕਲੱਬ ਦੇ ਕੋਈ ਇੱਕ ਟੀਮ ਜਾ ਕੇ ਕਿਸੇ ਵੀ ਪਿੰਡ ਦੇ ਵਿੱਚ ਜਾ ਕੇ ਜਾਂ ਕੋਈ ਜਿੱਥੇ ਕੋਈ ਜ਼ਿਆਦਾ ਇਫੈਕਟਡ ਹੈ ਵੀ ਆਪਣੇ ਪੱਧਰ ਤੇ ਦਿੱਤਾ ਜਾਵੇ, ਜਾਂ ਕੋਈ ਸਰਕਾਰ ਨੂੰ ਜਾਂ ਕਿਸੇ NGO, ਜੋ ਵੀ ਸਾਡੇ ਕੋਲੇ ਕੈਸ਼ ਇਕੱਠਾ ਹੋਏਗਾ, ਅਸੀਂ ਇੱਕ ਇੱਕ ਰੁਪਇਆ ਮਤਲਬ ਸਾਰਾ ਉਹਨਾਂ ਨੂੰ ਦੇ ਦੇਵਾਂਗੇ।
ਤੇ ਸਰ, ਇਹ ਕੈਸ਼ ਦੇ ਰੂਪ 'ਚ ਦਿੱਤਾ ਜਾਏਗਾ ਜਾਂ ਕੋਈ ਸਮਾਨ ਲੈ ਕੇ ਦਿੱਤਾ ਜਾਏਗਾ?
ਸੁਝਾਅ ਸਾਡੇ ਕੋਲ ਮੈਡੀਸਿਨ ਦਾ ਵੀ ਆਇਆ ਵੀ ਕਿਉਂਕਿ ਅੱਗੇ ਜਾ ਕੇ ਜਿਹੜੀਆਂ ਜ਼ਿਆਦਾ ਕਰਕੇ ਨਾ ਸਕਿਨ ਦੀਆਂ ਪ੍ਰੋਬਲਮਸ ਆ ਰਹੀਆਂ, ਹੋਰ ਪ੍ਰੋਬਲਮਸ ਆ ਰਹੀਆਂ ਜੀ, ਤੇ ਉਹਦੇ ਕਰਕੇ ਵੀ ਜੇ ਸਾਨੂੰ ਜ਼ਰੂਰਤ ਪਈ, ਅਸੀਂ ਨਾ ਇੱਕ ਆਪਣਾ ਹੈਲਥ ਡਿਪਾਰਟਮੈਂਟ ਵਾਲਿਆਂ ਤੋਂ ਸਲਾਹ ਲੈ ਕੇ ਜੇ ਉਹਨਾਂ ਨੂੰ ਜ਼ਰੂਰਤ ਹੋਈ ਤਾਂ ਅਸੀਂ ਮੈਡੀਸਨ ਵਾਸਤੇ ਵੀ ਉਹਨਾਂ ਨੂੰ ਪੈਸੇ ਦੇ ਸਕਦੇ ਜਾਂ ਉਹਨਾਂ ਨੂੰ ਮੈਡੀਸਨ ਲੈ ਕੇ ਦੇ ਸਕਦੇ ਹਾਂ।
ਤੇ ਸਰ, ਕੋਈ ਰਸਤਾ ਇਸ ਤਰ੍ਹਾਂ ਤੁਸੀਂ ਕਹਿੰਦੇ NGO ਨੂੰ ਦੇਣਾ ਜਾਂ ਸਰਕਾਰ ਨੂੰ ਦੇਣਾ, ਤੁਹਾਨੂੰ ਲੱਗਦਾ ਕਿ ਕਿਆ ਉਹ ਸਹੀ ਹੱਥਾਂ 'ਤੇ ਜਾਏਗਾ ਤੇ ਜਿਹੜਾ ਆਪਾਂ ਕੰਟਰੀਬਿਊਟ ਕਰਾਂਗੇ ਉਹ ਐਂਡ ਯੂਜ਼ਰ ਤੱਕ ਪਹੁੰਚੇਗਾ ਵੀ?
ਦੇਖੋ ਜੀ, ਸਾਰਾ ਕੁਝ ਹੁਣ ਲੁਕਿਆ ਤਾਂ ਹੈ ਨਹੀਂ, ਸਾਰੇ ਹੀ ਮਤਲਬ ਬਹੁਤ ਵਧੀਆ ਕੰਮ ਕਰ ਰਹੇ ਹਨ NGO, ਲੇਕਿਨ ਫਿਰ ਵੀ ਸਾਡੇ ਕੁਝ ਸਾਥੀ ਹੈਗੇ ਆ ਜਿਹੜੇ ਕਾਫੀ ਦੇਰ ਤੋਂ ਟੱਚ ਹੈ ਜੀ ਇਹਦੇ 'ਚ। ਅਸੀਂ ਉਹਨਾਂ ਦੀ ਇੰਟਰਨਲ ਵੀ ਡਿਊਟੀ ਲਾਈ ਹੈ ਵੀ ਚੈੱਕ ਕਰੋ ਵੀ ਕਿਸ NGO ਨੂੰ ਆਪਾਂ ਕੋਈ ਪੈਸੇ ਜਿਹੜੇ ਹੈਗੇ ਨੇ ਆਪਣੇ ਵੀ ਦਈਏ, ਤੇ ਉਹਦੇ ਆਪਾਂ ਕ੍ਰਾਸ ਚੈੱਕ ਵੀ ਰੱਖਾਂਗੇ।
ਤੇ ਸਰ, ਸਿਰਫ ਮੈਂਬਰਸ ਹੀ ਦੇ ਰਹੇ ਨੇ ਕਿ ਜਿਸ ਤਰ੍ਹਾਂ ਮੈਂਬਰਸ ਦੇ ਅੱਗੇ ਕੋਈ ਨੋਨ ਨੇ, ਉਹ ਵੀ ਕੋਈ ਕੰਟਰੀਬਿਊਟ ਕਰਨਾ ਚਾਹੁੰਦੇ, ਉਹ ਵੀ ਤੁਹਾਡੇ ਤੱਕ ਪਹੁੰਚ ਕਰ ਸਕਦੇ ਨੇ?
ਹਾਂਜੀ, ਸਾਡੇ ਕੋਲ DPR Punjab ਤੋਂ ਵੀ ਮੈਡਮ ਨੇ ਜੀ, ਨਰਿੰਦਰ ਕੌਰ ਜੀ ਹੈ, ਉਹਨਾਂ ਨੇ ਵੀ ਸਾਨੂੰ 5100 ਰੁਪਏ ਦਿੱਤਾ ਤੇ ਹੋਰ ਵੀ ਕਈ ਸਾਥੀ ਹੈ ਜਿਹੜੇ ਸਾਡੇ ਐਸੋਸੀਏਟ ਮੈਂਬਰ ਹੈ, ਉਹ ਵੀ ਦੇ ਰਹੇ ਹੈ। ਅੱਛਾ,
ਮਤਲਬ ਕਿ ਓਪਨਲੀ ਤੁਹਾਡੇ ਕੋਲ ਕੋਈ ਵੀ ਮਦਦ ਕਰਨਾ ਚਾਹੁੰਦਾ, ਤੁਹਾਡੇ ਕੋਲ ਆ ਸਕਦਾ?
ਕੋਈ ਵੀ ਕਰ ਸਕਦਾ, ਕੋਈ ਵੀ ਕਰ ਸਕਦਾ।
ਤੇ ਸਰ, ਜਿੱਦਾਂ ਆਪਾਂ ਇਹ ਕੰਟਰੀਬਿਊਟ ਕਰਦੇ ਆ, ਕਿਆ ਇਹਦੀ ਪ੍ਰੋਪਰ ਰਸੀਦ ਮਿਲਦੀ ਹੈ, ਕੋਈ ਰਿਕਾਰਡ 'ਚ ਰਹਿੰਦਾ?
ਹਾਂਜੀ, Mohali Press Club ਵੱਲੋਂ ਰਸੀਦ ਮਿਲਦੀ ਹੈ ਜੀ, ਔਨ ਰਿਕਾਰਡ ਹੈ ਜੀ ਸਾਰਾ ਕੁਝ, ਇਹਦਾ ਆਡਿਟ ਵੀ ਹੁੰਦਾ, ਸਭ ਕੁਝ ਹੈ ਜੀ। ਸਾਡਾ ਅਕਾਊਂਟ ਦੇ ਵਿੱਚ ਜਾਏਗਾ, ਅਕਾਊਂਟ ਦੇ ਵਿੱਚੋਂ ਅਸੀਂ DD ਬਣਾ ਕੇ ਜਾਂ ਜੋ ਵੀ ਹੋਏਗਾ ਪ੍ਰੋਸੈਸ ਆਨਲਾਈਨ ਕਰਵਾਵਾਂਗੇ, ਉਹ ਕਰਾਂਗੇ।
ਠੀਕ।